ਆਟੇ ਦੇ ਉੱਤੇ ਇਸ ਤਰ੍ਹਾਂ ਗੰਢੇ ਰੱਖਦੇ ਤੁਹਾਨੂੰ ਕਈ ਬਿਮਾਰੀਆਂ ਤੋਂ ਮਿਲ ਜਾਣੀ ਛੁਟਕਾਰਾ। ਤੇ ਤੁਸੀਂ ਫਰਿੱਜ ਦੇ ਵਿੱਚ ਚੂੜੀਆਂ ਰੱਖਦੇ ਸਾਰ ਹੀ ਤੁਹਾਡੇ ਹੋਣੀ ਹੈ ਪੈਸੇ ਦੀ ਬਚਤ। ਤੇ ਵਾਈਪਰ ਨੂੰ ਲਿਫਾਫਾ ਚੜ੍ਹਾਉਂਦੇ ਹੀ ਤੁਸੀਂ ਬਾਰ-ਬਾਰ ਪੋਚੇ ਲਾਉਣ ਤੋਂ ਪਾਓ ਹੁਣ ਛੁਟਕਾਰਾ। ਤੇ ਮੋਮਬੱਤੀ ਦਾ ਇਸ ਤਰ੍ਹਾਂ ਦਾ ਇਸਤੇਮਾਲ ਗ੍ਰਾਈਂਡਰ ਉੱਤੇ ਤੁਸੀਂ ਪਹਿਲਾਂ ਕਦੀ ਨਹੀਂ ਦੇਖਿਆ ਹੋਣਾ। ਹੁਣ ਸਿਰਫ ਝਰਨੀ ਦੇ ਨਾਲ ਹੀ ਗੰਢੇ ਛਿੱਲਣ ਦਾ ਨਵਾਂ ਤਰੀਕਾ। ਤੇ ਚਲੋ ਜੀ, ਵੀਡੀਓ ਸ਼ੁਰੂਆਤ ਕਰਦੇ। ਇਸ ਤਰ੍ਹਾਂ ਦੀ ਆਪਣੇ ਪਾ ਬੋਟਲ ਹੁੰਦੀਆਂ ਹਨ ਜਿਹਦੇ ਵਿੱਚ ਕਰੀਮ ਵਗੈਰਾ ਹੁੰਦੀ ਹੈ, ਤੇ ਬੱਚੇ ਕਈ ਵੇਲੇ ਨਾ, ਛੋਟੇ ਬੱਚੇ ਬਹੁਤ ਜ਼ਿਆਦਾ ਕਰੀਮ ਵਗੈਰਾ ਕੱਢ ਦਿੰਦੇ। ਸਿੰਪਲ ਜਿਹਾ ਤਰੀਕਾ ਦੱਸਾਂਗੇ ਸਿਕਿਉਰ ਕਰਨੇ ਦਾ। ਤੇ ਆਪਾਂ ਕੀ ਕਰਨਾ, ਪਹਿਲਾਂ ਇੱਥੇ ਰਬੜਾਂ ਲੈ ਲੈਣੀ ਤਿੰਨ ਚਾਰ, ਤੇ ਰਬੜਾ ਲੈ ਕੇ ਨਾ ਜਿੱਧਰ ਆਪਾਂ ਕਰੀਮ ਦਾ ਪ੍ਰੈਸ ਕਰੀਦੀ ਨਾ, ਉੱਧਰਲੇ ਬੰਨੇ ਆਪਾਂ ਕਰੀਮ ਵਾਲੇ ਪਾਊਚ ਨੂੰ ਉਹਨੂੰ ਲਗਾ ਦੇਣਾ। ਤੁਸੀਂ ਦੇਖ ਸਕਦੇ ਹੋ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾਓ ਤੇ ਇਹਨੂੰ ਪ੍ਰੈਸ ਕਰੋ, ਬਿਲਕੁਲ ਵੀ ਪ੍ਰੈਸ ਨਹੀਂ ਹੋਣੀ ਤੇ ਬੱਚਿਆਂ ਤੇ ਵੀ ਨਹੀਂ ਪ੍ਰੈਸ ਹੋਣੀ ਹੈਗੀ ਇਹ, ਤੇ ਬੋਤਲ ਦੇ ਵਿੱਚੋਂ ਕਰੀਮ ਵੀ ਨਹੀਂ ਨਿਕਲਣੀ ਹੈਗੀ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਊਗੀ, ਹੈ ਨਾ। ਚਲਿਏ ਜੀ, ਹੁਣ ਅਗਲੀ ਟਿਪਸ ਵੱਲ ਚੱਲਦੇ ਹਾਂ। ਆਪਣੇ ਬਣੇ ਇਸ ਤਰ੍ਹਾਂ ਦੇ ਖਾਲੀ ਆ ਡੱਬੇ ਵਗੈਰਾ ਛੋਟੇ ਹੁੰਦੇ ਆ, ਆਪਾਂ ਕੀ ਕਰਦੇ, ਇਹਨਾਂ ਨੂੰ ਸਿੱਟ ਦਿੰਦੇ। ਸਿੱਟਣ ਦੀ ਬਜਾਏ ਇਹਨਾਂ ਦਾ ਇਸਤੇਮਾਲ ਬਹੁਤ ਵਧੀਆ ਢੰਗ ਨਾਲ ਕਰ ਸਕਦੇ ਹਾਂ। ਲਿਪਸਟਿਕ ਪਈਆਂ ਆਪਣੀਆਂ ਦਾ ਆਪਣੇ ਕੋਲ, ਤੇ ਆਪਣੀ ਲਿਪਸਟਿਕ ਇੱਦਾਂ ਹੀ ਖਿਲਰੀਆਂ ਰਹਿੰਦੀਆਂ ਹਨਾ ਸ਼ੀਸ਼ੇ ਦੇ ਮੂਹਰੇ, ਹਨਾ। ਤੇ ਇਹਨਾਂ ਨੂੰ ਆਪਾਂ ਕਿਸ ਤਰ੍ਹਾਂ ਰੱਖ ਸਕਦੇ ਹਾਂ? ਜਿਹੜਾ ਸਾਡੇ ਕੋਲ ਇੱਥੇ ਖਾਲੀ ਡੱਬਾ ਹੈਗਾ, ਇਹਦੇ ਤੋਂ ਆਪਾਂ ਇਸ ਤਰ੍ਹਾਂ ਰਬੜਾ ਚੜ੍ਹਾ ਦੇਣੀ ਹੈ ਤੇ ਉਹਦੇ ਵਿੱਚ ਆਪਾਂ ਆਪਣੀ ਜਿੰਨੀਆਂ ਵੀ ਲਿਪਸਟਿਕ ਹੈ ਸਾਰੀਆਂ ਰੱਖ ਸਕਦੇ ਹਾਂ। ਰਬੜਾ ਤਾਂ ਚੜ੍ਹਾਈ ਜਦ ਵੀ ਆਪਾਂ ਲਿਪਸਟਿਕ ਵਗੈਰਾ ਡੱਬੇ ਵਿੱਚ ਕੱਢਣੀ ਤਾਂ ਦੂਜੀ ਜਿਹੜੀ ਲਿਪਸਟਿਕ ਹੈ ਉਹ ਡਿੱਗੇ ਨਾ। ਇਸ ਤਰ੍ਹਾਂ ਇਹ ਬਿਲਕੁਲ ਐਨ ਸਹੀ ਰਹਿਣੀ ਹੈ। ਜਿੱਧਰੋਂ ਮਰਜ਼ੀ ਤੁਸੀਂ ਆਪਣੀਆਂ ਲਿਪਸਟਿਕ ਵਗੈਰਾ ਸਾਈਡ ਦੇ ਡੱਬੇ ਦੇ ਕੱਢੋ, ਬਿਲਕੁਲ ਵੀ ਡੱਬੇ ਦੇ ਲਿਪਸਟਿਕ ਡਿੱਗਣੀ ਨਹੀਂ ਹੈਗੀ। I hope ਇਹ ਵੀ ਵਧੀਆ ਵਧੀਆ ਲੱਗਿਆ ਹੋਊਗਾ ਤੁਹਾਨੂੰ ਆਈਡੀਆ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਆਪਣੀ ਕਈ ਇਸ ਤਰ੍ਹਾਂ ਦੀ ਚੂੜੀ ਹੁੰਦੀ ਜਿਹੜੀਆਂ ਬਹੁਤ ਜ਼ਿਆਦਾ ਖੁੱਲ੍ਹੀਆਂ ਹੁੰਦੀਆਂ ਹਨ, ਆਪਣੇ ਆਉਂਦੀਆਂ ਨਹੀਂ ਹੈਗੀਆਂ, ਆਪਾਂ ਇਸ ਤਰ੍ਹਾਂ ਹੀ ਰੱਖੀਆਂ ਹੁੰਦੀਆਂ ਹੈਗੀਆਂ। ਉਹ ਮਿੰਟਾਂ ਸਕਿੰਟਾਂ ਦੇ ਵਿੱਚ ਜਦੋਂ ਤੁਸੀਂ ਪਾਉਂਦੇ ਹੋ ਜਾਂ ਤੁਸੀਂ ਕਮੀਜ਼ ਜਾਂ ਕੋਟੀ ਵਗੈਰਾ ਕੋਈ ਪਾਉਂਦੇ ਹੋ, ਹੈ ਨਾ, ਉਹ ਕੋਟੀ ਵਗੈਰਾ ਤੁਸੀਂ ਖੋਲ੍ਹਦੇ ਹੋ, ਹੈ ਨਾ, ਉਹਦੇ ਨਾਲ ਹੀ ਖੁੱਲ੍ਹ ਜਾਂਦੀਆਂ ਨਾ। ਇਹਨਾਂ ਨੂੰ ਆਪਾਂ ਕਿਸ ਤਰ੍ਹਾਂ ਸਹੀ ਆਪਣੇ ਨਾਪ ਦੀਆਂ ਹੀ ਕਰ ਸਕਦੇ ਹਾਂ, ਉਹ ਤੁਹਾਨੂੰ ਅੱਜ ਸ਼ੇਅਰ ਕਰਾਂਗੇ। ਆਹ ਦੇਖੋ, ਮਿੰਟਾਂ ਚੂੜੀਆਂ ਨੂੰ ਨਾ ਪਾਉਣ ਤੋਂ ਪਹਿਲਾਂ ਅੱਧਾ ਘੰਟਾ ਤੁਸੀਂ ਫਰਿੱਜ ਦੇ ਵਿੱਚ ਰੱਖ ਦਿਓ। ਫਰਿੱਜ ਦੇ ਵਿੱਚ ਰੱਖਣ ਨਾਲ ਕੀ ਹੁੰਦਾ ਕਿ ਜਿਹੜੀ ਕੱਚ ਦੀ ਚੂੜੀ ਹੁੰਦੀ ਨਾ, ਉਹ ਆਟੋਮੈਟਿਕ ਹੀ ਨਾ ਟੈਟ ਆਪਣੇ ਆਪ ਹੀ ਹੋ ਜਾਂਦੀ ਹੈ, ਹੈ ਨਾ, ਐਨ ਤੁਹਾਡੇ ਨਾਪ ਦੀ ਹੋ ਜਾਣੀ। ਤੁਸੀਂ ਹੁਣ ਚੂੜੀਆਂ ਦੇਖੋ, ਆਪਾਂ ਮੈਂ ਫਰਿੱਜ ਦੇ ਵਿੱਚ ਚੂੜੀਆਂ ਕੱਢ ਲਈਆਂ ਸੀਗੀਆਂ ਅੱਧੇ ਘੰਟੇ ਬਾਅਦ, ਤੇ ਮੈਂ ਪਾਣੀ। ਇੱਕ ਤਾਂ ਚੂੜੀ ਬਹੁਤ ਮੁਸ਼ਕਲ ਨਾਲ ਪੈਣੀ ਹੈ, ਦੂਜੀ ਇਹ ਹੈ ਵੀ ਚੂੜੀਆਂ ਦਾ ਨਾਪ ਐਨ ਬਿਲਕੁਲ ਸਹੀ ਰਹਿਣਾ ਹੈ। ਤੇ ਇਹ ਬਹੁਤ ਵਧੀਆ ਟਿਪ ਹੈ, ਜ਼ਰੂਰ ਇਸਤੇਮਾਲ ਕਰਕੇ ਦੱਸਿਓ। ਤੇ ਨਾਲੇ ਤੁਸੀਂ ਇਹ ਟਿਪ ਜਿਹੜੀ ਮੈਂ ਟਿਪਸ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਜ਼ਰੂਰ ਅੱਗੇ ਵੀ ਸ਼ੇਅਰ ਕਰਿਆ ਕਰੋ। ਆ ਦੇਖੋ ਜੀ, ਆਪਣਾ ਨਾਪ ਦੀਆਂ ਚੂੜੀਆਂ ਬਿਲਕੁਲ ਸਹੀ ਆ ਗਈਆਂ ਤੇ ਚੂੜੀਆਂ ਬਹੁਤ ਵਧੀਆ ਤੇ ਠੰਡੀਆਂ ਠੰਡੀਆਂ ਲੱਗਣ ਡੀਆਂ ਸੀਗੀਆਂ। ਤੇ ਚਲਿਏ ਜੀ, ਹੁਣ ਅਗਲੀ ਟਿਪ ਵੱਲ ਚੱਲਦੇ ਹਾਂ। ਆਪਣੇ ਪਾਣੇ ਤੇ ਕੱਦੂਕਸ ਹੈਗਾ, ਕੱਦੂਕਸ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਗੰਦਾ ਹੋਇਆ ਪਿਆ ਹੈ। ਤੇ ਅੱਜ ਆਪਾਂ ਇਹਨੂੰ ਬਿਨਾਂ ਪਾਣੀ ਤੇ ਬਿਨਾਂ ਕੋਈ ਲਿਕੁਇਡ ਚੀਜ਼ ਤੋਂ ਆਪਾਂ ਇਹਨੂੰ ਸਾਫ਼ ਕਰਕੇ ਤੁਹਾਨੂੰ ਦੱਸਾਂਗੇ। ਤੇ ਆਪਾਂ ਇੱਥੇ ਕੀ ਕਰਨਾ, ਇੱਥੇ ਲੈ ਲਈਏ ਆਪਾਂ ਮੋਮਬੱਤੀ, ਤੇ ਮੋਮਬੱਤੀ ਨੂੰ ਨਾ ਹਲਕਾ ਹਲਕਾ ਆਪਾਂ ਇਹਦੇ ਉੱਤੇ ਨਾ ਕੱਦੂਕਸ ਕਰਨਾ ਹੈ। ਇੰਨਾ ਮਤਲਬ ਕੱਦੂਕਸ ਇੱਦਾਂ ਕਰਨਾ ਕਿ ਜਿੰਨੀ ਵੀ ਮੋਮ ਹੋਣੀ ਨਾ, ਸਾਰੀ ਦੇ ਉੱਤੇ ਜਿਹੜਾ ਹੈਗਾ ਕੱਦੂਕਸ ਉਹਦੇ ਉੱਤੇ ਲੱਗ ਜਾਵੇ। ਤੁਸੀਂ ਦੇਖ ਸਕਦੇ ਹੋ। ਪਰ ਉਹ ਤੋਂ ਪਹਿਲਾਂ ਚੱਲਦੇ ਚੱਲਦੇ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਵੀ ਦੱਸਿਓ ਤੁਸੀਂ ਕਿੱਥੋਂ ਵੀਡੀਓ ਵਾਚ ਕਰਦੇ ਹੋ ਤੇ ਜਿਹੜੇ ਵੀ ਕਮੈਂਟ ਕਰਦੇ ਆ ਨਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਤੇ ਦੇਖ ਸਕਦੇ ਹੋ ਤੁਸੀਂ ਜਿਹੜਾ ਕੱਦੂਕਸ ਤੇ ਐਨ ਜਿੰਨੀ ਵੀ ਮੋਮ ਵਗੈਰਾ ਐਨ ਚੰਗੀ ਤਰ੍ਹਾਂ ਲੱਗ ਗਈ ਹੈ। ਤੇ ਉਹਦੇ ਬਾਅਦ ਆਪਾਂ ਕੀ ਕਰਨਾ ਹੈ, ਇਹਨੂੰ ਆਪਾਂ ਨਾ ਧੁੱਪੇ ਲੈ ਜਾਣਾ, ਧੁੱਪੇ ਆਪਾਂ ਨੂੰ ਦੋ ਤਿੰਨ ਘੰਟੇ ਰੱਖ ਦੇਣਾ ਹੈ ਤੇ ਤੁਸੀਂ ਉੱਥੇ ਰੱਖਣਾ ਜਿੱਥੇ ਤੇਜ਼ ਧੁੱਪ ਬਿਲਕੁਲ ਇਹਨੂੰ ਪੈਂਦੀ ਹੋਵੇ। ਤੇ ਉਦੋਂ ਬਾਅਦ ਦੇਖਿਓ, ਆਹ ਦੇਖ ਸਕਦੇ ਤੁਸੀਂ ਇੱਕ ਦੋ ਘੰਟੇ ਬਾਅਦ ਆਪਣੇ ਆਪ ਹੀ ਕਿੰਨਾ ਕਲੀਅਰ, ਕਿੰਨਾ ਸਾਫ਼ ਹੋ ਗਿਆ ਅੱਗੇ ਨਾਲ। ਤੇ ਇਹਨੂੰ ਧੋਣ ਦੀ ਵੀ ਨਹੀਂ ਲੋੜ ਪਈ ਹੈਗੀ, ਨਾ ਹੀ ਕੋਈ ਲਿਕਵਿਡ ਆਪਾਂ ਯੂਜ਼ ਕੀਤਾ। ਆਹ ਦੇਖ ਸਕਦੇ ਤੁਸੀਂ ਬਿਲਕੁਲ ਸਾਫ਼ ਹੋ ਗਿਆ ਤੇ ਜਿੰਨੇ ਵੀ ਬਰੀਕ ਬਰੀਕ ਜਿਹੜੇ ਕਣ ਸੀ ਇਹਨਾਂ ਦੇ ਜਿਹੜੇ ਸਾਫ਼ ਨਹੀਂ ਹੁੰਦੇ, ਉਹ ਵੀ ਬਿਲਕੁਲ ਸਾਫ਼ ਹੋ ਗਿਆ। ਤੇ ਚਲਿਏ ਜੀ ਅਗਲੀ ਵੀਡੀਓ ਚੱਲਦੇ ਹਾਂ। ਲਿਪਸਟਿਕ ਸਾਡੇ ਪਾਸ ਹੁੰਦੀ ਆ, ਆਪਾਂ ਕੀ ਕਰਦੇ ਤੇ ਕੈਪ ਸੁੱਟ ਦਿੰਦੇ ਆ, ਹਨਾ। ਕੈਪ ਸਿੱਟਣ ਦੀ ਬਜਾਏ ਤੁਸੀਂ ਇਹਦਾ ਇਸਤੇਮਾਲ ਕਿਸ ਤਰ੍ਹਾਂ ਕਰ ਸਕਦੇ ਆ, ਦੇਖ ਸਕਦੇ ਹੋ ਤੁਸੀਂ। ਜਿਹੜੀ ਕੈਪ ਦੇ ਉੱਤੇ ਉਹ ਹੁੰਦੀ ਆ, ਉਹਦੇ ਵਿੱਚ ਵੀ ਲਿਪਸਟਿਕ ਹੁੰਦੀ ਹੈ। ਦੋ ਤਰ੍ਹਾਂ ਦੀ ਲਿਪਸਟਿਕ ਦਿੱਤੀ ਹੁੰਦੀ। ਜੇ ਉਹ ਤੁਹਾਡੀ ਦੂਈ ਲਿਪਸਟਿਕ ਲਾਈਟ ਹੈ ਨਾ, ਜਿਹੜੀ ਕੈਪ ਦੂਏ ਵਿੱਚ ਹੈਗੀ ਆ, ਓਰੀਜਨਲ ਹੈਗੀ ਆ ਨਾ, ਆਹ ਦੇਖ ਸਕਦੇ ਆ, ਇਹ ਆਪਣੀ ਲਾਈਟ ਕਲਰ ਦੀ ਲਿਪਸਟਿਕ ਤੇ ਇਹ ਗੂੜ੍ਹੀ ਆ। ਤੁਸੀਂ ਇਹਨਾਂ ਨੂੰ ਮਿਕਸ ਕਰਕੇ ਲਾ ਸਕਦੇ ਹੋ, ਬਹੁਤ ਵਧੀਆ ਸ਼ੇਡ ਆਉਂਦੀ ਹੈ। ਅੱਗੇ ਵਾਸਤੇ ਇਹਨਾਂ ਦੀ ਕੈਪ ਸਿੱਟਣ ਦੀ ਬਜਾਏ ਨਾ ਤੁਸੀਂ ਇਹਨਾਂ ਦਾ ਇਸਤੇਮਾਲ ਇਸ ਤਰ੍ਹਾਂ ਮਿਕਸ ਕਰਕੇ ਕਰ ਸਕਦੇ ਹੋ। ਆ ਦੇਖ ਸਕਦੇ ਹੋ ਤੁਸੀਂ। ਤੇ I hope ਇਹ ਵੀ ਟਿਪ ਵਧੀਆ ਲੱਗੀ ਹੋਊਗੀ। ਇਸ ਤਰ੍ਹਾਂ ਦੀ ਝਰਨੀ ਤਾਂ ਹਰੇਕ ਦੇ ਘਰ ਹੁੰਦੀ ਹੈ ਹਨਾ। ਤੇ ਅੱਜ ਆਪਾਂ ਇਹਦੇ ਨਾਲ ਤੁਹਾਨੂੰ ਦੱਸਾਂਗੇ ਗੰਢੇ ਦਾ ਇੰਨਾ ਵਧੀਆ ਚੀਜ਼, ਇਹਦੇ ਨਾਲ ਕਿਸ ਤਰ੍ਹਾਂ ਆਪਾਂ ਇਹਨੂੰ ਇਸਤੇਮਾਲ ਕਰ ਸਕਦੇ ਹਾਂ ਗੰਢੇ ਦੇ ਉੱਤੇ, ਅਦਰਕ ਦੇ ਉੱਤੇ, ਹੈ ਨਾ। ਤੇ ਆਪਾਂ ਝਰਨੀ ਦਾ ਨਾ ਜਿਹੜਾ ਬੈਕ ਸਾਈਡ ਆ, ਉਹ ਆਪਾਂ ਇਸ ਤਰ੍ਹਾਂ ਲੈ ਲੈਣਾ। ਬੈਕ ਸਾਈਡ ਲੈਣ ਤੋਂ ਬਾਅਦ ਮੈਂ ਪਹਿਲਾਂ ਡੱਬੇ 'ਚ ਰੱਖਿਆ ਸੀ, ਫਿਰ ਬਾਹਰ ਵਿੱਚ ਉਹ ਕੀਤਾ ਲੈ ਕੇ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ, ਜੇਕਰ ਤੁਹਾਨੂੰ ਗੰਢੇ ਬਿਲਕੁਲ ਬਰੀਕ ਚਾਹੀਦੇ ਇਹਨਾਂ ਦਾ ਬਿਲਕੁਲ ਮਤਲਬ ਜਿੱਦਾਂ ਹੁੰਦਾ ਨਾ ਕੱਦੂਕਸ ਕੀਤੇ ਚਾਹੀਦੇ, ਤਾਂ ਤੁਸੀਂ ਇਸ ਤਰ੍ਹਾਂ ਇਹਦੇ ਉੱਤੇ ਕੱਦੂਕਸ ਕਰ ਸਕਦੇ। ਗੰਢੇ, ਪਿਆਜ਼, ਟਮਾਟਰ, ਲਸਣ, ਉਹਦਾ ਪੇਸਟ ਤੁਸੀਂ ਇਸ ਤਰ੍ਹਾਂ ਤਿਆਰ ਕਰ ਸਕਦੇ ਹੋ ਤਾਂ ਕਿ ਤੁਹਾਡੇ ਕਿਚਨ ਦਾ ਕੰਮ ਹੋਰ ਵੀ ਸੌਖਾ ਹੋ ਸਕੇ। ਜੇਕਰ ਬੱਤੀ ਵਗੈਰਾ ਨਹੀਂ ਹੈ, ਮਿਕਸੀ ਵਗੈਰਾ ਨਹੀਂ ਹੈਗੀ, ਤਾਂ ਤੁਸੀਂ ਇਸ ਤਰ੍ਹਾਂ ਇਹਦਾ ਪੇਸਟ ਤਿਆਰ ਕਰ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਕਿੰਨਾ ਬਰੀਕ ਪੇਸਟ ਜਿੱਦਾਂ ਮਿਕਸੀ ਵਿੱਚ ਮਿਕਸ ਕੀਤਾ ਹੁੰਦਾ ਹੈ ਨਾ। ਤੇ ਹਮੇਸ਼ਾ ਮੈਂ ਉਹ ਵਾਲੇ ਟਿਪਸ ਲੈ ਕੇ ਆਉਂਦੀ ਹਾਂ ਜਿਹੜੇ ਤੁਹਾਡੇ ਕਿਚਨ ਦੇ ਕੰਮ ਨੂੰ ਬਹੁਤ ਜ਼ਿਆਦਾ ਆਸਾਨ ਕਰਦੇ ਤੇ ਥੋੜ੍ਹਾ ਟਾਈਮ ਦੀ ਵੀ ਬੱਚਤ ਹੋ ਸਕੇ। ਕਈ ਵਾਰ ਬੱਤੀ ਨਹੀਂ ਹੁੰਦੀ ਤਾਂ ਵੀ ਤੁਸੀਂ ਉਹ ਪੇਸਟ ਇਸ ਤਰ੍ਹਾਂ ਤਿਆਰ ਕਰ ਸਕਦੇ ਹੋ। ਚਲਿਏ ਜੀ ਅਗਲੀ ਟਿਪ ਵੱਲ ਚੱਲਦੇ ਹਾਂ। ਜਦੋਂ ਵੀ ਆਪਾਂ ਵਾਈਪਰ ਦੇ ਨਾਲ ਪੋਚਾ ਲਾਉਂਦੇ ਨਾ, ਇੱਕ ਪ੍ਰੋਬਲਮ ਤਾਂ ਬਹੁਤ ਜ਼ਿਆਦਾ ਆਉਂਦੀ ਹੈ, ਜਿਹੜੇ ਵਾਈਪਰ ਦਾ ਡੰਡਾ ਹੁੰਦਾ ਨਾ, ਬੈਕ ਸਾਈਡ ਜਿਹੜੀ ਕੈਪ ਲੱਗੀ ਹੁੰਦੀ ਨਾ, ਉਹ ਖੁੱਲ੍ਹ ਜਾਂਦੀ ਜਾਂ ਟੁੱਟ ਜਾਂਦੀ। ਜਦੋਂ ਵੀ ਆਪਾਂ ਪੋਚਾ ਲਾਉਂਦੇ ਨਾ ਤਾਂ ਪੋਚਾ ਸਾਡੇ ਹੱਥੋਂ ਡਿੱਗ ਜਾਂਦਾ ਹੈ ਨਾ, ਵਾਈਪਰ ਡਿੱਗ ਜਾਂਦਾ ਜਦੋਂ ਇਹਦੀ ਕੈਪ ਵਗੈਰਾ ਡਿੱਗ ਜਾਂਦੀ। ਕੀ ਕਰਨਾ ਇਹਨੂੰ ਸਿਕਿਉਰ ਕਰਨ ਵਾਸਤੇ? ਲਿਫਾਫਾ ਲੈ ਲੈਣਾ, ਲਿਫਾਫੇ ਨੂੰ ਕੱਟ ਕਰਕੇ ਜਿੱਥੇ ਇਹ ਆਪਣੇ ਪਾਈਪ ਵਾਲਾ ਉਹ ਹੈਗਾ ਨਾ ਕੈਪ ਵਾਲਾ ਸਾਈਡ, ਇੱਥੇ ਆਪਾਂ ਇਹਨੂੰ ਲਗਾ ਦੇਣਾ ਹੈ ਅਤੇ ਇਹਦੇ ਉੱਤੇ ਚੜ੍ਹਾ ਦੇਣੀ ਹੈ ਵਾਈਪਰ ਵਾਲੀ ਕੈਪ। ਤੁਸੀਂ ਦੇਖ ਸਕਦੇ ਹੋ ਕੈਪ ਚੜ੍ਹਾਉਣ ਤੋਂ ਬਾਅਦ ਜਿੰਨਾ ਮਰਜ਼ੀ ਤੁਸੀਂ ਬਾਰ-ਬਾਰ ਪੋਚਾ ਲਗਾਓਗੇ ਨਾ ਅਤੇ ਇਹਦਾ ਹੁਣ ਡੰਡਾ ਵਗੈਰਾ ਨਹੀਂ ਲੱਥਣਾ ਹੈਗਾ, ਕੈਪ ਇੱਦਾਂ ਹੀ ਰਹਿਣੀ ਅਤੇ ਪੋਚਾ ਲਾਉਣ ਤੋਂ ਵੀ ਛੁਟਕਾਰਾ ਪੈਣਾ। ਨਹੀਂ ਤਾਂ ਮਿੰਟ ਬਾਅਦ ਚੱਲ ਫੇਰ ਇੱਧਰ ਪੋਚਾ ਲਾਉਣਾ, ਫੇਰ ਡੰਡਾ ਹੈ ਨਾ ਡਿੱਗ ਜਾਂਦਾ ਹੁੰਦਾ ਸੀਗਾ।
ਹੁਣ ਬਿਲਕੁਲ ਵਧੀਆ ਰਹਿਣਾ ਹੈ, ਜਿੰਨਾ ਮਰਜ਼ੀ ਪੋਚਾ ਲਾਓ, ਹੈ ਨਾ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਊਗੀ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਗਰਮੀਆਂ ਦਾ ਸੀਜ਼ਨ ਸਟਾਰਟ ਹੋ ਗਿਆ, ਜਦੋਂ ਵੀ ਆਪਾਂ ਆਟਾ ਵਗੈਰਾ ਗੁੰਨ ਕੇ ਹਟਦੇ ਤਾਂ ਕੀ ਹੁੰਦਾ, ਉਹਦੇ ਉੱਤੇ ਮੱਖੀਆਂ ਬਹਿ ਜਾਂਦੀਆਂ, ਹੈ ਨਾ। ਸਿੰਪਲ ਜਿਹੀ ਟਿਪਸ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਇੱਥੇ ਆਪਾਂ ਕੀ ਕਰਨਾ, ਗੰਢਾ ਕੱਟ ਲੈਣਾ। ਗੰਢਾ ਕੱਟਣ ਤੋਂ ਬਾਅਦ ਜਿਹੜੀ ਪਰਾਤ ਦੇ ਸਾਈਡ ਹੁੰਦੀ ਨਾ ਆਲੇ ਦੁਆਲੇ, ਇੱਥੇ ਆਪਾਂ ਗੰਢੇ ਨੂੰ ਇਸ ਤਰ੍ਹਾਂ ਲਗਾ ਦੇਣਾ। ਜਿਹੜਾ ਗੰਢੇ ਦਾ ਰਸ ਇਸ ਤਰ੍ਹਾਂ ਜਦੋਂ ਲੱਗ ਜਾਣਾ ਨਾ ਪਰਾਤ ਦੇ ਉੱਤੇ, ਕੋਈ ਵੀ ਕੀੜੀ ਵਗੈਰਾ ਹੋ ਗਈ ਜਾਂ ਮੱਛਰ ਵਗੈਰਾ ਹੋ ਗਿਆ, ਹੈ ਨਾ, ਕੋਈ ਵੀ ਮੱਖੀ ਵਗੈਰਾ ਹੋ ਗਈ, ਉਹ ਤੁਹਾਡੇ ਆਟੇ 'ਤੇ ਨਹੀਂ ਬਹਿਣੀ ਹੈਗੀ ਹੈ। ਅਤੇ ਆਟੇ ਦੇ ਉੱਤੇ ਵੀ ਥੋੜ੍ਹਾ ਥੋੜ੍ਹਾ ਤੁਸੀਂ ਲਗਾ ਸਕਦੇ ਹੋ। ਅਤੇ ਇੱਦਾਂ ਵੀ ਆਪਣੀਆਂ ਬਿਮਾਰੀਆਂ ਤੋਂ ਸਾਨੂੰ ਬਹੁਤ ਜ਼ਿਆਦਾ, ਹੈ ਨਾ, ਆਰਾਮ ਮਿਲ ਜਾਂਦਾ, ਤਾਂ ਮੱਖੀਆਂ ਤੋਂ ਕਿੰਨੀਆਂ ਜ਼ਿਆਦਾ ਬਿਮਾਰੀਆਂ ਹੋ ਜਾਂਦੀਆਂ। I hope ਇਹ ਵੀ ਟਿਪ ਪਸੰਦ ਆਈ ਹੋਗੀ ਤੁਹਾਨੂੰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।